Punjabi industry ਦੇ ਵਿੱਚ ਅਕਸਰ ਹੀ ਕੋਈ ਨਾ ਕੋਈ ਨਵੀਂ ਕੰਟਰੋਵਰਸੀ ਹੁੰਦੀ ਨਜ਼ਰ ਆਉਂਦੀ ਹੈ, ਜਿਵੇਂ ਕਿ ਹਾਲ ਹੀ ਦੇ ਵਿੱਚ ਸਿੰਗਰ ਤੇ ਅਦਾਕਾਰ Sunanda Sharma ਦੀ ਕੰਟਰੋਵਰਸੀ ਹੋਈ ਹੈ ਇੰਡਸਟਰੀ ਦੇ ਮੰਨੇ ਪਰਮੰਨੇ ਪ੍ਰੋਡਿਊਸਰ Pinky Dalliwal ਹੋਣਾ ਨਾਲ। ਪਰ ਕੀ ਤੁਸੀਂ ਜਾਣਦੇ ਹੋ, ਇਹ ਇੰਡਸਟਰੀ ਦੀ ਕੋਈ ਪਹਿਲੀ ਕੰਟਰੋਵਰਸੀ ਨਹੀਂ ਹੈ ਜੋ ਕਲਾਕਾਰ ਤੇ ਪ੍ਰੋਡਿਊਸਰ ਦੇ ਵਿੱਚ ਹੋਈ ਹੈ। ਇਹੋ ਜਿਹੀਆਂ ਦਿੱਕਤਾਂ ਅਕਸਰ ਹੀ ਕਲਾਕਾਰਾਂ ਦੇ ਨਾਲ-ਨਾਲ ਪ੍ਰੋਡਿਊਸਰਸ ਨੂੰ ਝੇਲਣੀਆਂ ਪੈਂਦੀਆਂ ਨੇ। ਚਲੋ ਅੱਜ ਇਸ ਬਾਰੇ ਤੁਹਾਨੂੰ ਦੱਸਦੇ ਹਾਂ ਕਿ ਕਿਹੜੇ-ਕਿਹੜੇ ਇੰਡਸਟਰੀ ਦੇ ਲੋਕ ਨੇ ਜਿਨ੍ਹਾਂ ਨੂੰ ਇਹ ਦਿੱਕਤਾਂ ਝੇਲਣੀਆਂ ਪਈਆਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸਿੱਧੂ ਅਤੇ ਪ੍ਰੇਮ ਢਿੱਲੋਂ ਨੂੰ ਲੈ ਕੇ ਵੀ ਕੁਝ ਸਾਲ ਪਹਿਲਾਂ ਇੱਕ ਕੰਟਰੋਵਰਸੀ ਸਾਹਮਣੇ ਆਈ ਸੀ। ਲਗਭਗ ਅੱਜ ਤੋਂ ਤਿੰਨ ਸਾਲ ਪਹਿਲਾਂ ਦੀ ਗੱਲ ਹੈ। ਸੂਤਰਾਂ ਮੁਤਾਬਕ ਸਿੱਧੂ ਦੇ ਅਫੀਸ਼ੀਅਲ YouTube channel ਤੇ ਪ੍ਰੇਮ ਦੇ ਬਹੁਤ ਸਾਰੇ ਗੀਤ ਰਿਲੀਜ਼ ਹੋਏ ਸੀ, ਪਰ ਇੱਕ ਸਮੇਂ ਤੇ ਆ ਕੇ ਪਤਾ ਨਹੀਂ ਕੀ ਹੋਇਆ, ਦੋਨਾਂ ਨੇ ਇੱਕ ਦੂਜੇ ਦੇ ਨਾਲ ਕੰਮ ਕਰਨਾ ਬੰਦ ਕਰ ਦਿੱਤਾ ਅਤੇ ਦੋਨਾਂ ਨੇ ਇੱਕ ਦੂਜੇ ਨੂੰ ਸੋਸ਼ਲ ਮੀਡੀਆ ਤੋਂ ਅਨਫੋਲੋ ਵੀ ਕਰ ਦਿੱਤਾ। ਗੱਲ ਇਹ ਵੀ ਸਾਹਮਣੇ ਆਈ ਸੀ ਕਿ ਸਿੱਧੂ ਨਾਲ ਪ੍ਰੇਮ ਬੌਂਡ ਸੀ। ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਪਹਿਲੀ ਵਾਰ ਸਿੱਧੂ ਨੇ ਆਪਣੇ ਚੈਨਲ ਤੋਂ ਪ੍ਰੇਮ ਨੂੰ ਲਾਂਚ ਕੀਤਾ ਤੇ ਉਹ ਗਾਣਾ ਹਿੱਟ ਸਾਬਿਤ ਹੋਇਆ ਤੇ ਅਚਾਨਕ ਸਿੱਧੂ ਦੋ ਹਜ਼ਾਰ ਇੱਕੀ ਨੂੰ ਇੱਕ ਸਨੈਪਚੈਟ ਸ਼ੇਅਰ ਕਰਦੇ ਨੇ, ਜਿੱਥੇ ਉਹ ਲਿਖਦੇ ਨੇ, ਮੇਰੀ ਉਂਗਲ ਫੜ ਕੇ ਤੁਰਨਾ ਤਾਂ ਸਿੱਖ ਲਿਆ ਤੂੰ, ਪਰ ਦੌੜਨ ਤੇ ਭੱਜਣ ਵਿਚਾਲੇ ਕੀ ਫਰਕ ਹੁੰਦਾ, ਤੈਨੂੰ ਅਜੇ ਵੀ ਸਮਝ ਨਹੀਂ ਆਇਆ ਦੋਗਲੇ। ਜਿਸ ਤੋਂ ਬਾਅਦ ਦੋਨਾਂ ਦੇ ਵਿੱਚ ਵਿਵਾਦ ਛਿੜ ਗਿਆ ਤੇ ਦੋਨੋਂ ਇੱਕ ਦੂਜੇ ਤੋਂ ਅਲੱਗ ਹੋ ਕੇ ਆਪਣਾ ਆਪਣਾ ਕੰਮ ਕਰਨ ਲੱਗ ਪਏ। ਤੇ ਹੁਣ ਗੱਲ ਕਰਦੇ ਹਾਂ ਹਸਨ ਮਾਣਕ ਹੋਣਾ ਦੀ, ਜਿਨ੍ਹਾਂ ਦੀ ਕੰਟਰੋਵਰਸੀ ਹੋਈ ਸੀ ਪ੍ਰੋਡਿਊਸਰ ਇੰਦੀ ਬਿਲਿੰਗ ਦੇ ਨਾਲ, ਜਿਸ ਬਾਰੇ ਦੋਨੋਂ ਪਾਸਿਓਂ ਪੱਖ ਸਾਹਮਣੇ ਆਏ ਸੀ। ਦੋਨਾਂ ਨੇ ਹੀ ਇੱਕ ਦੂਜੇ ਤੇ ਅਜਿਹੇ ਇਲਜ਼ਾਮ ਲਗਾਏ ਸੀ ਕਿ ਲੱਗਦਾ ਸੀ ਦੋਨੋਂ ਪੱਖ ਸਹੀ ਨੇ ਤੇ ਦੋਨੋਂ ਪੱਖ ਗਲਤ ਵੀ, ਪਰ ਬਾਅਦ ਦੇ ਵਿੱਚ ਫਿਰ ਦੋਨਾਂ ਨੇ ਹੀ ਇੱਕ ਦੂਜੇ ਦੇ ਨਾਲ ਕੰਮ ਕਰਨਾ ਬੰਦ ਕਰ ਦਿੱਤਾ। ਸੋ ਇਸ ਤਰ੍ਹਾਂ ਦੀਆਂ ਗੱਲਾਂ ਅਕਸਰ ਹੀ ਇੰਡਸਟਰੀ ਦੇ ਵਿੱਚ ਹੁੰਦੀਆਂ ਆਈਆਂ ਨੇ ਤੇ ਹਰ ਕੋਈ ਆਪਣੇ ਹੱਕ ਦੇ ਲਈ ਆਵਾਜ਼ ਬੁਲੰਦ ਕਰਦਾ ਵੀ ਹੈ। ਚਾਹੇ ਗੱਲ ਕਰੀਏ ਕਲਾਕਾਰ shree brar ਦੀ, ਨਵ ਇੰਦਰ ਦੀ, ਨਿੰਜਾ ਦੀ, ਗੁਰੂ ਰੰਧਾਵਾ ਦੀ, ਕੁਲਵਿੰਦਰ ਬਿੱਲਾ ਦੀ, ਹਿਮਾਂਸ਼ੀ ਖੁਰਾਨਾ ਦੀ, ਕਾਕੇ ਦੀ, ਸਿੰਗੇ ਦੀ ਜਾਂ ਹੋਰ ਬਹੁਤ ਸਾਰੇ ਕਲਾਕਾਰਾਂ ਦੀ, ਤਾਂ ਅਕਸਰ ਹੀ ਇਹ ਸਭ ਕਲਾਕਾਰ ਕਿਤੇ ਨਾ ਕਿਤੇ ਕਿਸੇ ਧੋਖਾਧੜੀ ਦਾ ਸ਼ਿਕਾਰ ਜ਼ਰੂਰ ਹੋਏ ਨੇ। ਪਰ ਕੀ ਹਮੇਸ਼ਾ ਕਲਾਕਾਰ ਸਹੀ ਹੁੰਦਾ ਹੈ ਤੇ ਪ੍ਰੋਡਿਊਸਰ ਗਲਤ, ਜਾਂ ਇਸ ਦਾ ਦੂਜਾ ਪੱਖ ਵੀ ਹੁੰਦਾ ਹੈ? ਸੋ ਕਈ ਜਗ੍ਹਾ ਪ੍ਰੋਡਿਊਸਰ ਗਲਤ ਹੁੰਦੇ ਨੇ, ਕਈ ਜਗ੍ਹਾ ਆਰਟਿਸਟ। ਇਹ ਗੱਲ ਤਾਂ ਸਾਨੂੰ ਮੰਨਣੀ ਹੀ ਪਏਗੀ।